ਜਿਹੜੀ ਆਪਾਂ ਫਰੰਚਾਈਜ਼ੀ ਲਈ ਆ ਨਾ, ਇਹ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਪਹਿਲੀ ਹੋਊਗੀ।
ਹੂੰ।
ਇਹ ਦਿੱਲੀ ਦਾ ਕੰਸੈਪਟ ਆ।
ਹੂੰ।
ਆਪਾਂ ਫਸਟ ਟਾਈਮ ਇੱਥੇ ਲੈ ਕੇ ਆਏ ਹਾਂ ਪੰਜਾਬ ਵਿੱਚ ਅਤੇ ਵੇਖੋ, ਵਨ ਵੀਕ ਹੋਇਆ ਓਪਨਿੰਗ ਹੋਏ ਨੂੰ ਅਤੇ ਜੋ ਵੀ ਰਿਸਪੋਂਸ ਮਿਲ ਰਿਹਾ ਨਾ ਮੈਮ, ਬਹੁਤ ਵਧੀਆ ਰਿਸਪੋਂਸ ਮਿਲ ਰਿਹਾ। ਅਤੇ ਕਸਟਮਰ ਇੱਕ ਵਾਰ ਆ ਰਹੇ ਨੇ, ਟੇਸਟ ਕਰ ਰਹੇ ਨੇ, ਕਿਉਂਕਿ ਕੰਪਨੀ ਵੱਲੋਂ ਜੋ ਰੇਟ ਆ ਨਾ, ਬਹੁਤ ਘੱਟ ਲਗਾਇਆ ਜਾ ਰਿਹਾ ਇਸ ਟਾਈਮ। ਅਤੇ ਜੋ ਵੀ ਕਸਟਮਰ ਆ ਰਿਹਾ ਨਾ, ਉਹ ਜੁੜ ਰਿਹਾ, ਰੈਗੂਲਰ ਦੋ ਦੋ ਮੀਲਾਂ ਲੈ ਰਿਹਾ।
ਹੂੰ।
ਅਤੇ ਮੈਮ, ਇਹਦੇ ਵਿੱਚ ਤਿੰਨ ਤਰ੍ਹਾਂ ਦੇ ਸੈਲਡ ਨੇ ਆਪਣੇ ਕੋਲ ਅਤੇ ਜਿਹੜਾ ਆਪਣਾ ਯਾਨੀ ਕਿ ਬੈਸਟ ਸੈਲਰ ਚੱਲ ਰਿਹਾ, ਉਹ ਫਰੂਟ ਸੈਲਡ ਹੈ।
ਜੀ। ਹੂੰ।
ਲੀਵਰਾਂ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀਆਂ ਨੇ, ਹਜੇ ਨਹੀਂ, ਕੁਛ ਟਾਈਮ ਤੱਕ ਪਤਾ ਲੱਗੂਗਾ ਸਭ ਨੂੰ, ਸਾਰਿਆਂ ਨੇ ਮੁੜਨਾ ਵਾਪਸ।
ਹੂੰ।
ਇਹ ਨਹੀਂ ਹੈਗਾ ਵੀ ਫਾਸਟ ਫੂਡ ਵੱਲ, ਹਾਂ ਫਾਸਟ ਫੂਡ ਖਾਓ ਸਾਰੇ ਜਣੇ, ਪਰ ਹੈਲਥ ਜ਼ਰੂਰੀ ਹੈ, ਸਭ ਤੋਂ ਪਹਿਲਾਂ ਹੈਲਥ ਜ਼ਰੂਰੀ ਆ।
ਜੀ।
ਫਰੂਟ ਦੇ ਨਾਲ ਨਾਲ ਆਪਾਂ ਨੇ ਟੇਸਟ ਵੀ ਦੇਣਾ ਹੈ ਨਾ।
ਹੂੰ।
ਫਰੂਟ ਤਾਂ ਸਾਰੇ ਖਾਂਦੇ ਨੇ, ਬਟ ਉਹਦੇ ਨਾਲ ਟੇਸਟ ਵੀ ਮਿਲ ਜਾਵੇ ਨਾ, ਆਪਾਂ ਹੋਰ ਚੀਜ਼ਾਂ ਛੱਡ ਜਾਂਗੇ। ਕਈ ਆਪਣੇ ਕਸਟਮਰ ਨੇ ਇੱਥੇ ਰੈਗੂਲਰ, ਜਿਹੜੇ ਹੁਣ ਰੈਗੂਲਰ ਜੁੜੇ ਹੋਏ ਨੇ, ਦੋ ਟਾਈਮ ਮੀਲ ਲੈ ਕੇ ਜਾਂਦੇ ਨੇ, ਡੇ ਟਾਈਮ, ਮਾਰਨਿੰਗ ਟਾਈਮ ਲੈ ਜਾਂਦੇ ਨੇ, ਈਵਨਿੰਗ ਟਾਈਮ ਲੈ ਕੇ ਜਾਂਦੇ ਨੇ। ਮੈਮ, ਉਹ ਆਪ ਬੋਲਦੇ ਨੇ ਕਿ ਅਸੀਂ ਹੋਰ ਚੀਜ਼ਾਂ ਸਾਰੀਆਂ ਅਵੋਇਡ ਕਰ ਰਹੇ ਹਾਂ। ਇੱਥੇ ਆਪਾਂ ਹੁਣ ਜਾਣੀ ਕਿ ਜੋ ਆਈਸਕ੍ਰੀਮ ਖਾਂਦੇ ਨੇ, ਉਹ ਭੁਲਾ ਦਾਂਗੇ ਲੋਕਾਂ ਨੂੰ।
ਹੂੰ।
ਜਿੰਨਿਆਂ ਜਿੰਨਿਆਂ ਨੇ ਵੀ ਖਾਧੀ ਆ ਮੈਮ, ਉਹ ਸਾਰਿਆਂ ਦਾ ਰਿਸਪੋਂਸ ਗੁੱਡ ਹੀ ਰਿਹਾ। ਤੁਸੀਂ ਵੀ ਖਾਧੀ ਉਹ, ਟੇਸਟ ਕੀਤੀ ਆ ਤੁਹਾਨੂੰ?
ਹੂੰ। ਹੂੰ। ਬੜਾ ਟੇਸਟੀ ਸੀ।
ਹਾਂਜੀ। ਕਰੇਵਿੰਗ ਲੱਗਦੀ ਹੈ ਮੈਮ। ਇੱਥੇ ਨਾ ਸਾਡੇ ਸਾਹਮਣੇ ਸ਼ੋਪ ਆ ਸਲੂਨ ਦੀ, ਉਹ ਬੋਲਦੇ ਸੀ, ਉਹ ਕਹਿੰਦੇ ਵੀਰੇ ਕਰੇਵਿੰਗ ਲੱਗਦੀ ਹੈ, ਮੈਂ ਰੋਟੀ ਖਾਧੀ 4 ਵਜੇ, ਮੈਨੂੰ ਕਰੇਵਿੰਗ ਲੱਗੀ ਵੀ ਮੈਂ ਸੈਲਡ ਖਾਵਾਂ।
ਹੂੰ।
ਉਹਦਾ ਪੱਕਾ ਸੈਲਡ ਆ ਮੈਮ, ਉਹਨੇ ਖਾਣਾ ਹੀ ਖਾਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਇੱਕ ਅਜਿਹੀ ਜਗ੍ਹਾ ਤੇ ਤੁਹਾਨੂੰ ਲੈ ਕੇ ਆਏ ਹਾਂ ਜਿੱਥੇ ਕੁਝ ਖਾਸ ਰਹਿਣ ਵਾਲਾ ਹੈ। ਤੇ ਇਸ ਵਾਰ ਆਪਾਂ ਆਏ ਹਾਂ ਸਰਹੰਦ ਦੀ ਸਭ ਤੋਂ ਵਧੀਆ ਚੀਜ਼ ਜੋ ਤੁਸੀਂ ਲੱਭਦੇ ਹੋ ਲੁਧਿਆਣਾ, ਪਟਿਆਲਾ ਜਾਂ ਕਿਤੇ ਹੋਰ ਜਗ੍ਹਾ ਤੇ ਵੀ ਲੱਭਦੇ ਹੋ, ਪਰ ਉਹ ਤੁਹਾਡੀ ਜਿਹੜੀ ਖੁਆਇਸ਼ ਅੱਜ ਸਰਹੰਦ ਦੇ ਵਿੱਚ ਪੂਰੀ ਹੋਣ ਜਾ ਰਹੀ ਹੈ, ਕਿਉਂਕਿ ਅੱਜ ਅਸੀਂ ਜਾ ਰਹੇ ਹਾਂ ਫਰੂਟ ਵਿਲਾ ਦੇ ਸਭ ਤੋਂ ਖਾਸ ਬੰਦੇ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਤਾਂ ਪਹਿਲਾਂ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਕਿਵੇਂ ਵੀਰੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੈਮ। ਠੀਕ ਠਾਕ ਜੀ, ਤੁਸੀਂ ਦੱਸੋ?
ਤੁਸੀਂ ਫਰੂਟ ਵਿਲਾ 'ਚ ਇਸ ਵਾਰ ਖਾਸ ਕੀ ਲੈ ਕੇ ਆਏ ਹੋ, ਪਹਿਲਾਂ ਹੀ ਦੱਸੋ।
ਖਾਸ ਮੈਮ, ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਹੱਥ ਜੋੜ ਕੇ।
ਜੀ।
ਅਤੇ ਮੈਮ, ਖਾਸ ਤਾਂ ਇਹ ਜਿਹੜੀ ਆਪਾਂ ਫਰੰਚਾਈਜ਼ੀ ਲਈ ਆ ਨਾ, ਇਹ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਪਹਿਲੀ ਹੋਊਗੀ।
ਹੂੰ। ਜੀ।
ਅਤੇ ਇਹ ਜੋ ਵੀ ਕੰਸੈਪਟ ਆ ਨਾ ਖਾਣ ਦਾ ਮੈਮ, ਇਹ ਦਿੱਲੀ ਦਾ ਕੰਸੈਪਟ ਆ।
ਹੂੰ।
ਆਪਾਂ ਫਸਟ ਟਾਈਮ ਇੱਥੇ ਲੈ ਕੇ ਆਏ ਹਾਂ ਪੰਜਾਬ ਵਿੱਚ ਅਤੇ ਵੇਖੋ, ਵਨ ਵੀਕ ਹੋਇਆ ਓਪਨਿੰਗ ਹੋਏ ਨੂੰ ਅਤੇ ਜੋ ਵੀ ਰਿਸਪੋਂਸ ਮਿਲ ਰਿਹਾ ਨਾ ਮੈਮ, ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਅਤੇ ਕਸਟਮਰ ਇੱਕ ਵਾਰ ਆ ਰਹੇ ਨੇ, ਟੇਸਟ ਕਰ ਰਹੇ ਨੇ, ਕਿਉਂਕਿ ਕੰਪਨੀ ਵੱਲੋਂ ਜੋ ਰੇਟ ਆ ਨਾ ਬਹੁਤ ਘੱਟ ਲਗਾਇਆ ਜਾ ਰਿਹਾ ਇਸ ਟਾਈਮ ਅਤੇ ਜੋ ਵੀ ਕਸਟਮਰ ਆ ਰਿਹਾ ਨਾ ਉਹ ਜੁੜ ਰਿਹਾ, ਰੈਗੂਲਰ ਦੋ ਦੋ ਮੀਲਾਂ ਲੈ ਰਿਹਾ।
ਹੂੰ
ਅਤੇ ਮੈਮ ਇਹਦੇ ਵਿੱਚ ਤਿੰਨ ਤਰ੍ਹਾਂ ਦੇ ਸੈਲਡ ਨੇ ਆਪਣੇ ਕੋਲ ਅਤੇ ਜਿਹੜਾ ਆਪਣਾ ਯਾਨੀ ਕਿ ਬੈਸਟ ਸੈਲਰ ਚੱਲ ਰਿਹਾ ਉਹ ਫਰੂਟ ਸੈਲਡ ਹੈ ਇਸ ਟਾਈਮ।
ਜੀ। ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਗੱਲ ਵੀ ਕਰੀ ਆ ਕਿ ਵੀ ਮਤਲਬ ਕਿ ਸ਼ਾਇਦ ਮੈਨੂੰ ਵੀ ਦੇਖਣ 'ਚ ਮਿਲਿਆ ਨਹੀਂਗਾ ਕਦੇ ਵੀ ਸਰਹੰਦ ਦੇ ਵਿੱਚ ਕੁਝ ਐਦਾਂ ਦਾ ਕੁਝ ਖਾਸ ਦੇਖਣ ਨੂੰ ਮਿਲਿਆ, ਹਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਮੈਮ, ਜੋ ਅੱਜ ਦਾ ਲਾਈਫ ਸਟਾਈਲ ਹੋ ਚੁੱਕਿਆ ਨਾ ਬੱਚਿਆਂ ਦਾ ਜਾਂ ਜੋ ਵੀ ਦੁਨੀਆ ਦਾ ਲਾਈਫ ਸਟਾਈਲ ਹੋ ਚੁੱਕਿਆ ਨਾ, ਅੱਜ ਦੇ ਟਾਈਮ 'ਚ ਜਿਹੜੀ ਡਾਈਟ ਆ ਨਾ ਆਪਾਂ ਨੂੰ ਇੱਕ ਫਰੂਟ ਦੇ ਵਿੱਚ ਰਹਿ ਚੁੱਕੀ ਆ, ਹੈ ਨਾ।
ਤੇ ਹੂੰ
ਅਤੇ ਫਰੂਟ ਤੋਂ ਬਿਨਾਂ ਹੁਣ ਤੁਸੀਂ ਚਲੋ ਦੁੱਧ ਵਿੱਚ ਵੀ ਲਾ ਲਓ, ਹੈ ਨਾ, ਆਪਣੇ ਚਲੋ ਜ਼ਮੀਨ ਵਿੱਚ ਆਪਾਂ ਨੀਰੇ ਲਈ ਯੂਰੀਆ ਪਾਉਂਦੇ ਹਾਂ, ਉਹਦੇ ਵਿੱਚ ਵੀ ਯੂਰੀਆ, ਜੋ ਅੱਜ ਦੇ ਟਾਈਮ 'ਚ ਨੈਚੁਰਲ ਉਹ ਫਰੂਟ ਆ ਮੈਮ, ਹੈ ਨਾ।
ਹੂੰ
ਅਤੇ ਫਾਸਟ ਫੂਡ ਵੱਲ ਜਾ ਚੁੱਕੀ ਆ ਦੁਨੀਆ, ਲੀਵਰਾਂ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀਆਂ ਨੇ।
ਹੂੰ
ਹਜੇ ਨਹੀਂ, ਕੁਛ ਟਾਈਮ ਤੱਕ ਪਤਾ ਲੱਗੂਗਾ ਸਭ ਨੂੰ, ਸਾਰਿਆਂ ਨੇ ਮੁੜਨਾ ਵਾਪਸ।
ਹੂੰ
ਇਹ ਨਹੀਂ ਹੈਗਾ ਵੀ ਫਾਸਟ ਫੂਡ ਵੱਲ, ਹਾਂ ਫਾਸਟ ਫੂਡ ਖਾਓ ਸਾਰੇ ਜਣੇ, ਪਰ ਹੈਲਥ ਜ਼ਰੂਰੀ, ਸਭ ਤੋਂ ਪਹਿਲਾਂ ਹੈਲਥ ਜ਼ਰੂਰੀ ਆ।
ਜੀ।
ਅਤੇ ਜੋ ਆਪਣਾ ਸੈਲਡ ਆ ਮੈਮ, ਇਹਦੇ ਵਿੱਚ ਪੰਜ ਤਰ੍ਹਾਂ ਦਾ ਫਰੂਟ ਪੈਂਦਾ।
ਹੂੰ
ਤੁਹਾਨੂੰ ਪਤਾ ਫਰੂਟ ਕਿੰਨਾ ਕੋਸਟਲੀ ਆ ਅਤੇ ਪਾਈਨਐਪਲ ਦੀ ਕੀਮਤ ਆ ਜੋ ਪਰ kg ਆ 120 ਆ, 120 ਆ। ਅਤੇ ਸੇਬ ਮੈਮ 220, 220 ਜਾਂ 250 ਹੁੰਦਾ। ਅਤੇ ਅੰਗੂਰ ਵਗੈਰਾ ਲਾ ਲਓ ਤੁਸੀਂ, ਸਾਰੀਆਂ ਚੀਜ਼ਾਂ ਮਹਿੰਗੀਆਂ ਨੇ, ਕੋਸਟਲੀ ਨੇ।
ਹੂੰ
ਜੋ ਵੀ ਇਹਦੇ ਵਿੱਚ ਕਰੀਮ ਪੈਂਦੀ ਆ ਜਾਂ ਕੁਛ ਵੀ ਪੈਂਦਾ, ਉਹ ਆਪਾਂ ਨੂੰ ਗਾਹਾਂ ਕੰਪਨੀ ਪ੍ਰੋਵਾਈਡ ਕਰਵਾਉਂਦੀ ਆ। ਜੋ ਵੀ ਇਹਦੇ ਵਿੱਚ ਕਰੀਮ ਪੈਂਦੀ ਆ ਮੈਮ, ਉਹ ਟਰਾਂਸ ਫੈਟ ਫਰੀ ਹੁੰਦੀ ਆ ਅਤੇ ਸ਼ੂਗਰ ਫਰੀ ਹੁੰਦੀ ਆ ਅਤੇ ਉਹਦਾ ਕੋਈ ਵੀ ਆਪਣੀ ਸਿਹਤ ਨੂੰ ਕੋਈ ਨੁਕਸਾਨ ਨਹੀਂ ਹੈਗਾ। ਬਟ ਜਦੋਂ ਆਪਾਂ ਹੋਰ ਚੀਜ਼ਾਂ ਨਾਲ ਕੰਪੇਅਰ ਕਰਦੇ ਹਾਂ ਤਾਂ ਇਹਦੇ ਵਿੱਚ ਤਿੰਨ ਤਰ੍ਹਾਂ ਦਾ ਸੈਲਡ ਆ। ਇੱਕ ਤਾਂ ਵਿੱਚ ਮਿਕਸ ਹੋ ਗਿਆ ਕਰੀਮ ਵਗੈਰਾ, ਸੌਸਾਂ ਪੈਂਦੀਆਂ ਨੇ ਚਾਰ, ਹੈ ਨਾ। ਅਤੇ ਇੱਕ ਨੈਚੁਰਲ ਜਿੰਮ ਵਾਲਿਆਂ ਵਾਸਤੇ ਮੈਮ, ਉਹ ਬਿਲਕੁਲ ਬਿਨਾਂ ਲੈਮਨ ਵਗੈਰਾ ਪੈਂਦਾ ਉਹਦੇ ਵਿੱਚ, ਕਾਲੀ ਮਿਰਚ ਮਸਾਲੇ ਹੁੰਦੇ ਨੇ ਮੈਮ, ਉਹ ਟੋਟਲੀ ਕੈਲਰੀ ਫਰੀ ਹੁੰਦੀ ਆ।
ਹੂੰ
ਅਤੇ ਇੱਕ ਸਪੈਸ਼ਲ ਜਿੰਮ ਵਾਸਤੇ ਡਾਇਟ ਹੁੰਦੀ ਆ ਜੋ ਕੰਪਨੀ ਪ੍ਰੋਵਾਈਡ ਕਰਦੀ ਆ, ਉਹ ਸਪਰਾਊਟ ਵਾਲਾ ਆਪਣਾ ਸੈਲਡ ਹੁੰਦਾ, ਜਿਵੇਂ ਵੀ ਬੜੇ ਬੜੇ ਬ੍ਰੈਂਡ ਦਿੰਦੇ ਨੇ ਨਾ, ਉਹ ਚੀਜ਼ ਆਪਾਂ ਇੱਥੇ ਲੈ ਕੇ ਆਏ ਹਾਂ। ਅਤੇ ਵੇਖੋ ਬਾਕੀ ਹਜੇ ਕੀ।
ਤੁਸੀਂ ਫਰੂਟ ਚਾਟ ਦੀ ਗੱਲ ਕਰੀ ਆ, ਹੋਰ ਇਹਦੇ ਵਿੱਚ ਹੋਰ ਅਲੱਗ ਕੀ ਸਪੈਸ਼ਲ ਕੀ ਹੈ ਇਸ ਤੋਂ ਬਿਨਾਂ?
ਹਾਂਜੀ। ਅਲੱਗ ਮੈਮ ਇਹ ਕੰਸੈਪਟ ਇੱਥੇ ਹੈ ਉਹ ਨਹੀਂ ਕਿਸੇ ਕੋਲ।
ਹੂੰ
ਹੋਊਗਾ ਵੀ ਸਿੰਪਲ ਫਰੂਟ ਦਿੰਦੇ ਨੇ, ਫਰੂਟ ਦੇ ਨਾਲ ਨਾਲ ਆਪਾਂ ਨੇ ਟੇਸਟ ਵੀ ਦੇਣਾ, ਹੈ ਨਾ।
ਹੂੰ
ਫਰੂਟ ਤਾਂ ਸਾਰੇ ਹੀ ਖਾਂਦੇ ਨੇ, ਬਟ ਉਹਦੇ ਨਾਲ ਟੇਸਟ ਵੀ ਮਿਲ ਜਾਵੇ ਨਾ, ਆਪਾਂ ਹੋਰ ਚੀਜ਼ਾਂ ਛੱਡ ਜਾਂਗੇ। ਕਈ ਆਪਣੇ ਕਸਟਮਰ ਨੇ ਇੱਥੇ ਰੈਗੂਲਰ, ਜਿਹੜੇ ਹੁਣ ਰੈਗੂਲਰ ਜੁੜੇ ਹੋਏ ਨੇ, ਦੋ ਟਾਈਮ ਮੀਲ ਲੈ ਕੇ ਜਾਂਦੇ ਨੇ, ਡੇ ਟਾਈਮ ਮਾਰਨਿੰਗ ਟਾਈਮ ਲੈ ਜਾਂਦੇ ਨੇ, ਈਵਨਿੰਗ ਟਾਈਮ ਲੈ ਕੇ ਜਾਂਦੇ ਨੇ। ਮੈਮ ਉਹ ਆਪ ਬੋਲਦੇ ਨੇ ਕਿ ਅਸੀਂ ਹੋਰ ਚੀਜ਼ਾਂ ਸਾਰੀਆਂ ਅਵੋਇਡ ਕਰ ਰਹੇ ਹਾਂ ਹੁਣ, ਵੀ ਅਸੀਂ ਇੱਧਰ ਨੂੰ ਸਾਨੂੰ ਟੇਸਟ ਮਿਲ ਰਿਹਾ, ਮੇਨ ਗੱਲ ਆ, ਹੈ ਨਾ।
ਹੂੰ ਹੂੰ
ਅਤੇ ਜਿਹੜਾ ਸੈਲਡ ਆ ਉਹਦੇ ਵਿੱਚ ਪ੍ਰੋਟੀਨ ਵਗੈਰਾ ਜਿਵੇਂ ਚਨੇ ਹੁੰਦੇ ਨੇ ਮੈਮ, ਫਰੂਟ ਹੋ ਗਏ, ਮੈਕਰੋਨੀ ਹੋ ਗਈ, ਹੈ ਨਾ। ਅਤੇ ਬਾਕੀ ਜਿਹੜਾ ਆਪਣਾ ਫਰੂਟ ਕਰੀਮ ਆ ਮੈਮ, ਉਹ ਜਾਂ ਤਾਂ ਇੱਥੇ ਬੜੇ ਬੜੇ ਸ਼ੋਪ ਦੇ ਨਾਂ ਮੈਂ ਲੈ ਸਕਦਾ ਵਿੱਚ ਇਹਦੇ, ਅਤੇ ਜੱਗੀ ਸਵੀਟਸ ਵਗੈਰਾ ਜਾਂ ਗੋਪਾਲ ਸਵੀਟਸ ਵਾਲਿਆਂ ਦੇ ਹੁੰਦੇ ਨੇ, ਉਹ ਆਪਾਂ ਫਰੂਟ ਕਰੀਮ ਇੱਥੇ ਪ੍ਰੋਵਾਈਡ ਕਰਵਾਈ ਆ ਮੈਮ।
ਹੂੰ ਹੂੰ
ਇੱਥੇ ਆਪਾਂ ਹੁਣ ਜਾਣੀ ਕਿ ਜੋ ਆਈਸਕ੍ਰੀਮ ਖਾਂਦੇ ਨੇ, ਉਹ ਪਿਲਾ ਦਾਂਗੇ ਲੋਕਾਂ ਨੂੰ।
ਹੂੰ
ਜਿੰਨਿਆਂ ਜਿੰਨਿਆਂ ਨੇ ਵੀ ਖਾਧੀ ਆ ਮੈਮ, ਉਹ ਸਾਰਿਆਂ ਦਾ ਰਿਸਪੋਂਸ ਗੁੱਡ ਹੀ ਰਿਹਾ। ਤੁਸੀਂ ਵੀ ਖਾਧੀ ਉਹ ਟੇਸਟ ਕੀਤੀ ਆ ਤੁਹਾਨੂੰ?
ਹੂੰ ਹੂੰ ਬੜਾ ਟੇਸਟੀ ਸੀ।
ਹਾਂਜੀ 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 ਹਾਂਜੀ।
ਤੇ ਤੁਸੀਂ ਕਿਹਾ ਵੀ ਹਜੇ ਮੈਂ ਇੱਕ ਵੀਕ ਹੀ ਹੋਇਆ ਵੀ ਮੈਨੂੰ ਹਜੇ ਨਿਊ ਓਪਨਿੰਗ ਹੋਈ ਆ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨੇ ਕੁ ਕਸਟਮਰ ਤੁਹਾਡੇ ਨਾਲ ਜੁੜ ਗਏ ਵੈਸੇ?
ਮੈਮ, ਟਾਈਮ ਜੋ ਚੀਜ਼ਾਂ ਜੋ ਕਰਨੀ ਅਸੀਂ ਐਡਵਰਟਾਈਜ਼ਮੈਂਟ ਵਗੈਰਾ ਕਰਨੀ ਸੀ, ਉਹ ਹਜੇ ਹੋਈ ਨਹੀਂ ਹੈਗੀ, ਕਿਉਂਕਿ ਟਾਈਮ ਨਹੀਂ ਦੇ ਰਹੇ ਕਸਟਮਰ।
ਹੂੰ
ਰਾਤ ਨੂੰ ਮੈਮ 9-9, 10-10 ਵੱਜ ਜਾਂਦੇ ਨੇ।
ਮਤਲਬ ਕਿ ਇੱਕ ਵੀਕ 'ਚ ਤੁਹਾਨੂੰ ਇੰਨੀ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ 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 ਮੈਮ।
ਜੀ, ਤੇ ਜੇ ਗੱਲ ਕਰੀਏ ਤੁਹਾਨੂੰ, ਤੁਸੀਂ ਸਿੱਖਿਆ ਕਿੱਥੋਂ ਹੈ ਵੈਸੇ?
ਮੈਮ, ਇਹ ਨਾ ਜਦੋਂ ਆਪਾਂ ਫਰੈਂਚਾਈਜ਼ੀ ਵਗੈਰਾ, ਜਦੋਂ ਆਪਾਂ ਉਹਨਾਂ ਨਾਲ ਟਾਈ ਅਪ ਕਰਦੇ ਹਾਂ ਨਾ, ਉਹ ਤੁਹਾਨੂੰ ਟ੍ਰੇਨਿੰਗ ਦਿੰਦੇ ਨੇ।
ਹੂੰ
ਵਨ ਵੀ ਜਾਣੀ ਕਿ ਲਾ ਲਓ ਇੱਕ ਮੰਥ, ਇੱਕ ਮੰਥ ਤੋਂ ਉੱਤੇ ਹੋ ਜਾਂਦੀ ਆ ਮੇ ਬੀ, ਅਤੇ ਉਹ ਤੁਹਾਨੂੰ ਸਰਟੀਫਾਈਡ ਵਗੈਰਾ ਦਿੰਦੇ ਨੇ। ਸਰਟੀਫਿਕੇਟ ਦੇ ਕੇ ਤੁਹਾਨੂੰ ਕਰਕੇ ਫਿਰ ਤੁਹਾਨੂੰ ਅਗਾਂਹ ਫਰੈਂਚਾਈਜ਼ੀ ਖੋਲ੍ਹਣ ਦਾ ਮੌਕਾ ਨਹੀਂ ਦੇ, ਨਹੀਂ ਕਰ ਨਹੀਂ ਸਕਦੇ ਹੈਗੇ ਤੁਸੀਂ।
ਸਰਹੰਦ ਕਿਵੇਂ ਸੋਚਿਆ ਵੀ ਤੁਸੀਂ ਸਰਹੰਦ ਫਰੂਟ ਵਿਲਾ ਆਪਣਾ ਓਪਨਿੰਗ ਕਰਨੀ ਆ?
ਸਰਹੰਦ ਮੈਮ, ਵੈਸੇ ਮੈਂ ਇੱਕ ਇੱਕ ਸਾਰੇ ਜਣਿਆਂ ਨੂੰ ਦੱਸ ਦੇਣਾ ਚਾਹੁੰਦਾ, ਮੇਰੀ ਮਾਸਟਰਸ ਆਫ ਫਿਜ਼ੀਕਲ ਐਜੂਕੇਸ਼ਨ ਮੇਰੀ MPEd ਕੀਤੀ ਹੋਈ ਆ ਅਤੇ PhD ਮੇਰੀ ਚੱਲ ਰਹੀ ਆ ਹਜੇ, ਅਤੇ ਮੇਰੇ ਕੋਲ ਚਾਰ ਡਿਗਰੀਆਂ ਨੇ।
ਹੂੰ ਹੂੰ ਹੂੰ
ਫਿਜ਼ੀਕਲ ਐਜੂਕੇਸ਼ਨ ਰਿਲੇਟਡ ਮੈਂ ਕੀਤੀ ਆ ਅਤੇ ਮੈਂ ਪਹਿਲਾਂ ਭਲਵਾਨੀ ਵੀ ਕੀਤੀ ਹੈ ਜੀ, ਗੇਮ ਕਰਦਾ ਰਿਹਾ, ਸਾਰੇ ਜਾਣਦੇ ਨੇ।
ਹੂੰ
ਚਲੋ ਪੜ੍ਹਾਈ ਤੋਂ ਹਟ ਕੇ ਮੈਮ, ਮੇਰੀਆਂ ਪਹਿਲਾਂ ਦੋ ਫਰੈਂਚਾਈਜ਼ੀਆਂ ਹੋਰ ਨੇ, ਉਹ ਅੱਜ ਤੋਂ 6 ਸਾਲ ਪਹਿਲਾਂ ਆਪਾਂ ਮੋਹਾਲੀ ਖੋਲ੍ਹੀਆਂ ਸੀ।
ਹੂੰ ਹੂੰ
ਉਹ ਫਾਸਟ ਫੂਡ ਰਿਲੇਟਡ ਨੇ, ਅਤੇ ਇਹ ਆਪਾਂ ਵੱਖਰਾ ਜਿਹਾ ਹਟ ਕੇ ਕੰਸੈਪਟ ਲਿਆਏ ਹਾਂ, ਕਿਉਂਕਿ ਮੈਮ ਫਤਿਹਗੜ੍ਹ ਸਾਹਿਬ ਇੱਥੇ ਆਪਣੇ ਤੁਹਾਨੂੰ ਪਤਾ ਵੀ ਬਹੁਤ ਬੜੀ ਜਗ੍ਹਾ ਹੈ ਨਾ, ਅਤੇ ਮੈਂ ਨਾ ਬਚਪਨ ਤੋਂ ਮੈਮ ਇੱਥੇ ਜੁੜਿਆ ਹੋਇਆ।
ਹੂੰ
ਮੈਨੂੰ 14-15 ਸਾਲ ਹੋ ਗਏ ਮੈਮ, ਮੈਂ ਆਪਣੀ ਜ਼ਿੰਦਗੀ 'ਚ ਸੰਗਰਾਂਦ ਨਹੀਂ ਛੱਡੀ ਕਦੇ ਜੀ।
ਹੂੰ
ਹਰੇਕ ਮੰਥ ਮੈਂ ਮੱਥਾ ਟੇਕਣਾ ਹੀ ਟੇਕਣਾ, ਅਤੇ ਇੱਥੇ ਜੁੜਨ ਹੋਣ ਕਰਕੇ ਅਤੇ ਫਿਰ ਮਨ ਸੀ ਤਾਂ ਕਰਕੇ ਇੱਥੇ ਆਏ, ਹੈ ਨਾ। ਇਹਦੇ ਵਿੱਚ ਸੈਲਡ ਦੇ ਵਿੱਚ ਆਪਾਂ ਨੂੰ ਨਾ ਚਾਰ ਸੈਲਡ ਹੋਰ ਕੰਪਨੀ ਪ੍ਰੋਵਾਈਡ ਕਰਾਉਂਦੀ ਹੈ ਚਿਕਨ ਰਿਲੇਟਡ, ਬਟ ਮੈਮ ਉਹ ਆਪਾਂ ਐਡ ਨਹੀਂ ਕੀਤੇ ਹੈਗੇ, ਟੋਟਲ ਹੀ ਵੈੱਜ ਰੱਖਿਆ।
ਹੂੰ ਹੂੰ
ਅਤੇ ਉਹ ਜਿਹੜੇ ਚਿਕਨ ਵਾਲੇ ਸੈਲਡ ਨੇ, ਉਹ ਜਿੰਮ ਵਾਲਿਆਂ ਵਾਸਤੇ ਹੁੰਦੇ ਨੇ ਜਾਂ ਉਹਨਾਂ ਵਾਸਤੇ, ਉਹ ਆਪਾਂ ਐਡ ਤਾਂ ਨਹੀਂ ਕੀਤੇ ਹੈਗੇ ਕਿਉਂਕਿ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਹੀ ਵੀ ਆਪਾਂ ਉਹਨਾਂ ਨਾਲ ਜੁੜੇ ਹੋਏ ਹਾਂ। ਮਨ ਨਹੀਂ ਸੀ ਹੈਗਾ ਮੈਮ, ਪੈਸਾ ਨਹੀਂ ਹੁੰਦਾ ਸਾਰਾ ਕੁਛ, ਹੈ ਨਾ, ਕੁਛ ਚੀਜ਼ਾਂ ਇਮੋਸ਼ਨ ਆਪਣੇ ਜਜ਼ਬਾਤ ਵੀ ਹੁੰਦੇ ਨੇ ਜੀ।
ਹੂੰ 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 ਤੇ ਤੁਸੀਂ ਇੱਕ ਹੋਰ ਚੀਜ਼ ਕਹੀ ਆ ਕਿ ਜਿੰਮ ਵਾਸਤੇ ਸਪੈਸ਼ਲ ਆਫਰ ਕੀ ਹੈ ਇਸ ਵਾਰ?
ਹਾਂਜੀ ਹਾਂਜੀ। ਜਿੰਮ ਵਾਸਤੇ ਮੈਮ ਉਹਨਾਂ ਲਈ ਸਪੈਸ਼ਲ ਸੈਲਡ ਤਿਆਰ ਹੁੰਦਾ, ਉਹ ਤਿੰਨ ਟਾਈਮ ਦੀ ਮਿਹਨਤ ਲੱਗਦੀ ਉਹਦੇ 'ਤੇ, ਤਿੰਨ ਟਾਈਮ ਉਹ 'ਤੇ ਕੰਮ ਕਰਨਾ ਪੈਂਦਾ। ਸ਼ਾਮ ਨੂੰ ਜਾ ਕੇ ਪਹਿਲਾਂ ਮੈਮ ਜੋ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਪਾਣੀ ਦੇ ਵਿੱਚ ਰੱਖਿਆ ਜਾਂਦਾ ਹੈ, ਉਹਨਾਂ ਨੂੰ ਉਹ ਤੋਂ ਬਾਅਦ ਰੱਖਣ ਤੋਂ ਬਾਅਦ ਮੋਰਨਿੰਗ ਟਾਈਮ ਉੱਠ ਕੇ ਉਹਨਾਂ ਨੂੰ ਮੈਰੀਨੇਟ ਕੀਤਾ ਜਾਂਦਾ ਹੈ।
ਹੂੰ
ਮੈਰੀਨੇਟ ਕਰਨ ਤੋਂ ਬਾਅਦ ਸ਼ੋਪ 'ਤੇ ਆ ਕੇ ਮੈਮ ਉਹਨਾਂ ਨੂੰ ਫੇਰ ਦੁਬਾਰਾ ਗਰਨਿਸ਼ ਕਰਕੇ ਫਿਰ ਕਸਟਮਰ ਨੂੰ ਪ੍ਰੋਵਾਈਡ ਕਰਾਇਆ ਜਾਂਦਾ ਹੈ।
ਕੋਈ ਵੀ ਜਿੰਮ ਰਿਲੇਟਡ ਪਰਸਨ ਆ ਜਾਂ ਕੋਈ ਵੀ ਭਲਵਾਨ ਬੰਦਾ ਜਾਂ ਕੋਈ ਵੀ ਸਪੋਰਟਸਮੈਨ ਆ, ਉਹ ਮੈਮ ਹਮੇਸ਼ਾ ਹੀ ਆਲਸੀ ਜਾਂ ਨਿਰਗਲ ਹੁੰਦੇ ਨੇ, ਕਿਉਂਕਿ ਰੀਜ਼ਨ ਉਹਦਾ ਇਹ ਹੁੰਦਾ, ਉਹਨਾਂ ਦਾ ਸਾਰਾ ਜ਼ੋਰ ਜਿੰਮ ਦੇ ਵਿੱਚ ਲੱਗਦਾ।
ਹੂੰ
ਜੋ ਉਹਨਾਂ ਨੂੰ ਡਾਈਟ ਪ੍ਰੋਵਾਈਡ ਹੁੰਦੀ ਹੈ ਨਾ, ਉਹਨਾਂ ਦੇ ਉਸਤਾਦ ਕਰਵਾਉਂਦੇ ਹੁੰਦੇ ਨੇ ਜਾਂ ਘਰ ਦਾ ਕੋਈ ਮੈਂਬਰ ਹੁੰਦਾ ਉਹਨਾਂ ਨੂੰ, ਜੋ ਉਹਨਾਂ ਨੂੰ ਸਪੋਰਟ ਕਰਦਾ। ਕਿਉਂਕਿ ਜਿੰਮ ਵਾਲੇ ਜਿਹੜੇ ਬੰਦੇ ਹੁੰਦੇ ਨੇ, ਉਹ ਆਪਣਾ ਸਾਰਾ ਜੋ ਵੀ ਉਹਨਾਂ ਦੀ ਪਾਵਰ ਹੁੰਦੀ ਹੈ, ਉਹ ਸਟਰੈਂਥ ਹੁੰਦੀ ਹੈ, ਸਾਰੀ ਆਪਣੀ ਯੂਜ਼ ਕਰ ਆਉਂਦੇ ਨੇ। ਅਤੇ ਇੱਥੇ ਉਹਨਾਂ ਨੂੰ ਜਾਣੀ ਕਿ ਆਪਾਂ ਇੱਕ ਸੌਖਾ ਤਰੀਕਾ ਦਿੱਤਾ ਉਹਨਾਂ ਨੂੰ ਡਾਈਟ ਉਹ ਕਰਨ ਦਾ, ਵੀ ਉਹਨਾਂ ਨੂੰ ਮਿਲੇ ਸਾਰਿਆਂ ਨੂੰ।
ਹੂੰ ਹੂੰ
ਅਤੇ ਬਾਕੀ ਮੇ ਬੀ ਮੈਡਮ ਮੇਰੇ ਹਿਸਾਬ ਨਾਲ ਤਾਂ ਚਲੋ ਹਜੇ 1 ਵੀਕ ਹੋਇਆ, ਹਜੇ ਹੋਰ ਟਾਈਮ ਲੱਗਣਾ ਹਜੇ, ਅਤੇ ਬਹੁਤ ਜ਼ਿਆਦਾ ਵੀ ਲੱਗਦਾ ਪਿਆ ਵੀ ਕਸਟਮਰ ਜੁੜਨਗੇ ਨਾ।
ਹੂੰ
ਕੁਛ ਚੀਜ਼ਾਂ ਦੀ ਘਾਟ ਆ, ਐਡਵਰਟਾਈਜ਼ਮੈਂਟ ਵਗੈਰਾ, ਕਿਉਂਕਿ ਉਹ ਆਪਾਂ ਕੀਤੀ ਨਹੀਂ, ਕਿਉਂਕਿ ਮੌਕਾ ਨਹੀਂ ਦਿੱਤਾ।
ਹੂੰ
ਜਿਸ ਦਿਨ ਦੀ ਓਪਨਿੰਗ ਕੀਤੀ ਆ, ਉਸ ਦਿਨ ਦੇ ਕਸਟਮਰ ਜੁੜੇ ਜਾ ਰਹੇ ਨੇ, ਜੁੜੇ ਜਾ ਰਹੇ, ਕਿਉਂਕਿ ਆਪਾਂ ਨੈਚੁਰਲ ਦੇ ਰਹੇ ਹਾਂ, ਕੋਈ ਗਲਤ ਚੀਜ਼ ਨਹੀਂ ਦੇ ਰਹੇ।
ਹੂੰ
ਆਪਾਂ ਕੋਈ ਵੀ ਚੀਜ਼ ਖਾਣ ਜਾਂਦੇ ਹਾਂ, ਤੁਸੀਂ ਇੱਕ ਵਾਰ ਰੇਟ ਜ਼ਰੂਰ ਮੈਂਸ਼ਨ ਕਰਿਓ, ਪਾਇਓ, ਜਿਹੜੇ ਰੇਟ 'ਚ ਆਪਾਂ 5-6 ਤਰ੍ਹਾਂ ਦਾ ਫਰੂਟ ਦੇ ਰਹੇ ਹਾਂ, ਉਹਦੇ ਵਿੱਚ ਕਿੰਨੀ ਮਿਹਨਤ ਲੱਗ ਰਹੀ ਆ, 3 ਟਾਈਮ ਦੀ ਮਿਹਨਤ ਲੱਗ ਰਹੀ ਆ ਜੋ ਦੇ ਰਹੇ ਹਾਂ ਆਪਾਂ, ਓਨੇ ਰੁਪਈਏ 'ਚ ਇੱਕ ਬਰਗਰ ਮਿਲਦਾ ਅੱਜ ਦੇ ਟਾਈਮ 'ਚ।
ਹੂੰ ਹੂੰ ਹੂੰ
ਤੁਹਾਨੂੰ ਵੀ ਪਤਾ ਬਰਗਰ ਦੇ ਵਿੱਚ ਕੀ ਲੱਗਦਾ, ਕੀ ਚੀਜ਼ਾਂ ਯੂਜ਼ ਹੁੰਦੀਆਂ ਨੇ।
ਹੂੰ
ਤੁਸੀਂ ਜੇ ਆਪਣਾ ਪੈਸਾ ਵੀ ਯੂਜ਼ ਕਰ ਰਹੇ ਹੋ, ਤੁਹਾਨੂੰ ਪੈਸੇ ਦਾ ਮੁੱਲ ਮਿਲ ਰਿਹਾ ਪੂਰਾ, ਹੈ ਨਾ, ਵੀ ਆਪਾਂ ਨੂੰ ਹੈਲਥ ਰਿਲੇਟਡ ਚੀਜ਼ ਮਿਲ ਰਹੀ ਆ।
ਹੂੰ ਹੂੰ
ਜੇ ਤੁਸੀਂ ਟੇਸਟ ਵੀ ਕਰ ਰਹੇ ਹੋ ਨਾ, ਕੋਈ ਚੀਜ਼ ਖਾ ਰਹੇ ਹੋ, ਤੁਹਾਨੂੰ ਹੈਲਥ ਲਈ ਬਹੁਤ ਜ਼ਿਆਦਾ ਵਧੀਆ। ਜਿਵੇਂ ਮੈਮ ਪਪਾਇਆ ਹੋ ਗਿਆ, ਲੀਵਰ ਲਈ ਬਹੁਤ ਚੰਗਾ, ਅਤੇ ਪਾਈਨਐਪਲ ਹੋ ਗਿਆ।
ਹੂੰ
ਹੁਣ ਸੇਬ ਰਿਲੇਟਡ ਤਾਂ ਕਹਾਵਤ ਬਣੀ ਹੋਈ ਆ ਸਿਆਣਿਆਂ ਦੀ ਵੀ ਇੱਕ ਸੇਬ ਡੇਲੀ ਖਾਓ, ਵੀ ਡਾਕਟਰਾਂ ਦੇ ਘਰ ਨਾ ਜਾਓ, ਹੈ ਨਾ ਜੀ।
ਹੂੰ ਹੂੰ
ਉਹ ਚੀਜ਼ਾਂ ਐਡ ਹੁੰਦੀਆਂ ਨੇ, ਹੁਣ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਹੂੰ।
ਹਾਂਜੀ।
ਤੁਹਾਡੇ ਪ੍ਰਾਈਸ ਕਿੱਥੋਂ ਸਟਾਰਟ ਹੁੰਦੇ ਨੇ ਵੈਸੇ?
ਪ੍ਰਾਈਜ਼ ਮੈਮ, ਪ੍ਰਾਈਜ਼ ਦੱਸਿਆ ਜਾਵੇ ਹਜੇ ਜੋ ਕੰਪਨੀ ਨੇ ਹਜੇ ਸਾਨੂੰ ਪ੍ਰੋਵਾਈਡ ਕੀਤਾ ਵੀ ਇੱਕ ਮੰਥ ਲਈ ਉਹਨਾਂ ਨੇ ਪ੍ਰਾਈਜ਼ ਬਹੁਤ ਜ਼ਿਆਦਾ ਘੱਟ ਲਾਏ ਨੇ, ਵੀ ਜੋ ਕਸਟਮਰ ਨੇ ਉਹ ਟੇਸਟ ਕਰਨ, ਟੇਸਟ ਕਰਕੇ ਤੁਹਾਡੇ ਨਾਲ ਜੁੜ ਜਾਣ। ਜੋ ਪ੍ਰਾਈਜ਼ ਨੇ ਨਾ ਮੈਮ, ਇੱਕ ਰੇਹੜੀ ਵਾਲੇ ਨਾਲ ਕੰਪੇਅਰ ਕੀਤਾ ਜਾਵੇ, ਉਹ ਪ੍ਰਾਈਜ਼ ਨੇ ਸ਼ੇਕ ਦੇ, ਜੂਸ ਦੇ। ਕਿਉਂਕਿ ਜੋ ਵੀ ਇੱਥੇ ਕਸਟਮਰ ਆਉਂਦੇ ਨੇ ਨਾ, ਵੀ ਬੱਚੇ ਆਉਂਦੇ ਨੇ, ਉਹ ਆ ਕੇ ਆਪ ਬੋਲਦੇ ਨੇ ਵੀ ਰੇਟ, ਹੈ ਨਾ।
ਹੂੰ
ਸਾਨੂੰ ਕੰਪਨੀ ਵੱਲੋਂ ਹਦਾਇਤਾਂ ਨੇ ਵੀ ਹਜੇ ਤੁਸੀਂ ਆਪਣੇ ਕਸਟਮਰਾਂ ਨੂੰ ਟੇਸਟ ਕਰਵਾਓ, ਆਪਣੇ ਨਾਲ ਜੋੜੋ, ਕਿਉਂਕਿ ਮੈਮ ਉੱਥੇ ਦਾ ਸਾਰਾ ਕੰਸੈਪਟ ਹੈ, ਇੱਥੇ ਦਾ ਕੰਸੈਪਟ ਨਹੀਂ ਹੈਗਾ। ਬਾਕੀ ਦੇਖੋ ਵੀ ਆਪਣੇ ਲੋਕ ਵੀ ਕਿੱਦਾਂ ਪਸੰਦ ਕਰਦੇ ਨੇ ਜਾਂ ਜੁੜਦੇ ਨੇ। ਹਾਂਜੀ ਹਾਂਜੀ।
ਹੂੰ। ਤੇ ਜਿੰਮ ਦੀ ਵੀ ਗੱਲ ਕਰੀ ਸੀਗੀ, ਪਹਿਲਵਾਨਾਂ ਨੂੰ ਲੈ ਕੇ ਤੁਸੀਂ ਇਹ ਗੱਲ ਕਹੀ ਸੀਗੀ, ਤੁਹਾਡੇ ਨਾਲ ਜਿੰਮ ਦੇ ਕਿੰਨੇ ਕੁ ਮੁੰਡੇ ਜਾਂ ਕਿੰਨੇ ਕੁ ਕੁੜੀਆਂ ਤੁਹਾਡੇ ਨਾਲ ਜੁੜ ਗਏ ਨੇ?
ਮੈਮ ਬਹੁਤ ਸਾਰੇ ਜੁੜ ਗਏ ਨੇ। ਜਿਹੜੇ ਵੀ ਜੁੜੇ ਨੇ ਮੈਮ, ਉਹ ਨਾ ਉਹਨਾਂ ਨੇ ਇੱਕ ਸੈਲਡ ਵਗੈਰਾ ਲੈਂਦੇ ਨੇ ਅਤੇ ਨਾਲ ਜੂਸ ਲੈਂਦੇ ਨੇ ਮੈਮ। ਅਤੇ ਜੂਸ ਦੀ ਆਪਣੀ ਇੱਕ ਕੁਆਲਿਟੀ ਆ ਵੀ ਆਪਾਂ ਉਹਦੇ ਵਿੱਚ ਮਿੱਠਾ ਵਗੈਰਾ ਪੁੱਛ ਕੇ ਪਾਉਂਦੇ ਹਾਂ, ਕਿਉਂਕਿ ਕੰਪਨੀ ਵੱਲੋਂ ਆਪਾਂ ਨੂੰ ਹੈ ਨਹੀਂ, ਬਰਫ਼ ਵੀ ਨਹੀਂ ਸੀ ਹੈਗੀ, ਬਟ ਹੁਣ ਸਾਨੂੰ ਰੱਖਣੀ ਪਈ ਆ, ਕਿਉਂਕਿ ਕਈ ਕਸਟਮਰ ਇੱਦਾਂ ਦੇ ਆਉਂਦੇ ਨੇ ਜੋ ਕਹਿੰਦੇ ਨੇ ਵੀ ਬਰਫ਼ ਐਡ ਕਰੋ।
ਹੂੰ ਹੂੰ
ਅਤੇ ਆਪਣੇ ਇੱਥੇ ਗੌਰਮੈਂਟ ਹੋਸਪਿਟਲ ਆ ਫਤਿਹਗੜ੍ਹ ਸਾਹਿਬ, ਉੱਥੇ ਮੈਮ ਆਪਣੀਆਂ ਰੂਟੀਨ ਦੇ ਵਿੱਚ 15 ਪਲੇਟਾਂ, 18 ਪਲੇਟਾਂ ਸੈਲਡ ਪੈਕ ਹੋ ਕੇ ਜਾਂਦਾ ਹੀ ਜਾਂਦਾ ਪੱਕਾ ਰੂਟੀਨ 'ਚ, ਕਿਉਂਕਿ ਜੋ ਡਾਕਟਰ ਨੇ ਉੱਥੇ ਖਾਂਦੇ ਨੇ ਸਾਰੇ।
ਹੂੰ ਹੂੰ
ਅਤੇ ਤਿੰਨ ਹੋਸਪਿਟਲ ਮੈਡਮ ਇੱਥੇ ਨੇ, ਇੱਕ ਦੰਦਾਂ ਵਾਲਾ ਹੋਸਪਿਟਲ ਆ, ਉਹਨਾਂ ਦੇ ਪੱਕਾ ਸੈਲਡ ਜਾਂਦਾ ਆਪਣਾ, ਡਾਕਟਰ ਸਾਹਿਬ ਖਾਂਦੇ ਨੇ ਜੀ। ਬਾਕੀ ਸਟੂਡੈਂਟ ਤਾਂ ਮੈਮ ਕੋਈ ਗੱਲ ਹੀ ਨਹੀਂ ਹੈਗੀ ਵੀ ਕਿੰਨੇ ਕੁ ਆ ਕੇ ਖਾਂਦੇ ਨੇ, ਕਿਉਂਕਿ ਮੈਮ ਜੋ ਇੱਕ ਵਾਰ ਕਸਟਮਰ ਆ ਰਿਹਾ ਨਾ, ਉਹਨੂੰ ਅਸੀਂ ਇਹ ਨਹੀਂ ਕਹਿ ਰਹੇ ਵੀ ਤੁਸੀਂ ਦੁਬਾਰਾ ਆਓ, ਉਹ ਆਪ ਆ ਕੇ ਦੂਜੇ ਦਿਨ ਬੋਲਦਾ ਵੀ ਸਾਨੂੰ ਉਹ।
ਹੂੰ ਮਤਲਬ ਵਧੀਆ ਰਿਸਪੌਂਸ ਜ਼ਿਆਦਾ, ਬਹੁਤ ਵਧੀਆ।
ਬਿਲਕੁਲ ਬਿਲਕੁਲ ਬਿਲਕੁਲ। ਰਿਸਪੋਂਸ ਮੈਮ ਇਹ ਗੱਲ ਦਾ ਹੁੰਦਾ, ਰਿਸਪੋਂਸ ਚਲੋ ਬੋਲਬਾਣੀ ਤਾਂ ਹੁੰਦੀ ਆ ਹੈ ਨਾ ਆਪਣੀ, ਬਟ ਇੱਕ ਚੀਜ਼ ਹੋਰ ਹੋ ਜਾਂਦੀ ਹੈ ਵੀ ਜਦ ਆਪਾਂ ਕੁਆਲਿਟੀ ਦਿੰਦੇ ਹਾਂ, ਜਦੋਂ ਆਪਾਂ ਕੁਆਲਿਟੀ ਦਿੰਦੇ ਹਾਂ ਨਾ, ਕਸਟਮਰ ਆਪਣੇ ਆਪ ਤੁਹਾਡੇ ਕੋਲ ਆਊਗਾ ਹੀ ਆਊਗਾ।
ਹੂੰ ਜਦੋਂ ਤੁਹਾਡੇ ਕੋਲ ਕੋਈ ਕਸਟਮਰ ਆਉਂਦਾ ਹੈ ਤੇ ਤੁਸੀਂ ਉਹ ਪਹਿਲਾਂ ਤੁਹਾਡੇ ਤਾਂ ਰੇਟ ਦੇਖ ਕੇ ਕਹਿ ਦਿੰਦਾ ਹੁੰਦਾ, ਯਾਰ ਤੁਹਾਡੇ ਰੇਟ ਹੀ ਬਹੁਤ ਜਾਇਜ਼ ਆ, ਤੇ ਉਹ ਤੋਂ ਬਾਅਦ ਟੇਸਟ ਕੀਤਾ ਜਾਂਦਾ ਹੈ।
ਬਿਲਕੁਲ
ਫਿਰ ਟੇਸਟ ਤਾਂ ਜਦੋਂ ਟੇਸਟ ਕਰਦਾ ਉਦੋਂ ਬੰਦਾ ਕੀ ਕਹਿੰਦਾ ਰਿਸਪੌਂਸ?
ਬਿਲਕੁਲ। ਟੇਸਟ ਕਰਕੇ ਮੈਮ ਬਸ ਜ਼ਿਆਦਾ ਥੰਬਸ ਅਪ ਕਰ ਦਿੰਦੇ ਨੇ ਵੀ ਇੱਕ ਸਪੂਨ ਲੈ ਕੇ, ਜਾਂ ਫਿਰ ਜੇ ਕਈ ਵਾਰ ਮੈਂ ਬਾਹਰ ਉਹਨਾਂ ਕਾਊਂਟਰ ਤੋਂ ਤਾਂ ਹੱਥ ਮਿਲਾਉਂਦੇ ਨੇ ਵੀ ਯਾਰ ਇਹ ਚੀਜ਼ ਅਸੀਂ ਖਾਧੀ ਨਹੀਂ ਸੀ, ਵੀ ਬਟ ਇੱਥੇ ਆਈ, ਇੱਥੇ ਹੈ ਨਹੀਂ ਸੀ।
ਹਾਂ। ਹੂੰ ਹੂੰ ਤੇ ਮਤਲਬ ਸਪੈਸ਼ਲ ਕੁਛ ਫਰੂਟ ਕਰੀਮ ਤੋਂ ਇਲਾਵਾ ਸਪੈਸ਼ਲ ਹੋਰ ਕੀ ਆ?
ਹਾਂਜੀ ਹਾਂਜੀ। ਜੋ ਆਪਣਾ ਬੈਸਟ ਸੈਲਰ ਇੱਥੇ ਚੱਲ ਰਿਹਾ, ਉਹ ਫਰੂਟ ਸੈਲਡ ਖਾ ਰਹੇ ਨੇ ਦੋ ਦੋ ਟਾਈਮ ਮੀਲ ਬੰਦੇ ਸਾਰੇ।
ਹੂੰ
ਅਤੇ ਉਸ ਤੋਂ ਬਿਨਾਂ ਅਗਰ ਕਿਸੇ ਨੂੰ ਜਿਵੇਂ ਆਈਸਕ੍ਰੀਮ ਦੀ ਜਗ੍ਹਾ ਖਾਣਾ ਜਾਂ ਜੋ ਲਾਈਕ ਕਰਦੇ ਨੇ, ਜੋ ਖਾਣ ਪੀਣ ਦੇ ਸ਼ੌਕੀਨ ਨੇ ਇੱਥੇ, ਖਾਣ ਪੀਣ ਦੀ ਦੁਨੀਆ ਸ਼ੌਕੀਨ ਆ ਹਰੇਕ ਥਾਂ, ਜਿਵੇਂ ਅੰਮ੍ਰਿਤਸਰ ਕੋਈ ਪਕੌੜਿਆਂ ਵਾਲਾ, ਕੋਈ ਲੁਧਿਆਣੇ ਕੋਈ ਕਿਸੇ ਚੀਜ਼, ਹੁਣ ਲੁਧਿਆਣੇ ਫਰੂਟ ਕਰੀਮ ਵਾਲਾ, ਉਹ ਕੰਸੈਪਟ ਆਪਾਂ ਮੈਡਮ ਇੱਥੇ ਲਿਆਏ।
ਹੂੰ ਹੂੰ
ਇਹ ਨਹੀਂ ਕਹਿੰਦੇ ਹੈਗੇ ਇੱਕ ਵਾਰ ਟਰਾਈ ਕਰੋ, ਦੂਜੀ ਵਾਰ ਤੁਹਾਡੀ ਆਉਣਾ ਮਰਜ਼ੀ ਆ।
ਮਤਲਬ ਦੂਜੀ ਵਾਰ ਬੰਦਾ ਆਪ ਕਹਿੰਦਾ ਹੈ ਕਿ ਸਾਨੂੰ ਦੇ ਦਿਓ।
ਬਿਲਕੁਲ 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 ਮੈਮ, ਦੂਜੀ ਵਾਰ ਆ ਕੇ ਉਹਨਾਂ ਨੇ ਸਾਨੂੰ ਉੱਤੇ LCD ਵੀ ਦੇਖਣੀ, ਉਹਨਾਂ ਨੇ ਕਹਿਣਾ ਵੀ ਵੀਰ ਕੱਲ੍ਹ ਜੋ ਆਇਆ ਸੀ ਉਹੀ ਚੀਜ਼ ਪੈਕ ਕਰ ਦਿਉ।
ਤੁਸੀਂ ਮਤਲਬ ਆਇਲੀ ਫੂਡ ਨਹੀਂ ਰੱਖੇਗੇ?
ਨਹੀਂ, ਨੋ ਮੈਮ, ਕੰਪਨੀ ਵੱਲੋਂ ਸਾਨੂੰ ਇੱਕ ਹਦਾਇਤ ਸੀ, ਸਾਨੂੰ LCD ਵਗੈਰਾ ਲਗਾਉਣੀ ਪਈ ਸੀ, ਉਹ ਮੈਨੂੰ ਇੱਕ ਐਡ ਜਾਰੀ ਕਰਨਾ ਪੈਣਾ ਸੀ, ਬਟ ਅਸੀਂ ਦੇ ਨਹੀਂ ਰਹੇ ਹੈਗੇ ਮੈਮ, ਕਿਉਂਕਿ ਕਈ ਬੰਦੇ ਵਿੱਚ ਜਿੰਮ ਵਾਲੇ ਵੀ ਆਉਂਦੇ ਨੇ, ਉਹ ਬੋਲਦੇ ਨੇ ਵੀ ਤੁਸੀਂ ਹੈਲਦੀ ਫੂਡ ਦੇ ਰਹੇ ਹੋ ਨਾਲ ਦੂਜੀ ਵੀ, ਉਹ ਫਿਰ ਉਹਨਾਂ ਨੂੰ ਦੱਸਣਾ ਪੈਂਦਾ ਵੀ ਮਜਬੂਰੀ ਆ ਸਾਡੀ।
ਹੂੰ ਹੂੰ
ਹੈਲਦੀ ਫੂਡ ਮੈਮ, ਦੂਜਾ ਓਇਲੀ ਫੂਡ ਇੱਦਾਂ ਮੈਡਮ, ਇੱਧਰ ਮਾਰਕੀਟ ਆ, ਸਿਟੀ ਸੈਂਟਰ ਮਾਰਕੀਟ ਆ ਸਾਰੀ, ਸਾਰੀ ਇਹਨਾਂ ਚੀਜ਼ਾਂ ਵਾਸਤੇ ਵਾ।
ਹੂੰ
ਬਹੁਤ ਸਾਰੇ ਕੈਫੇ ਨੇ, ਬਹੁਤ ਤਕੜੇ ਕੈਫੇ ਬਣੇ ਹੋਏ ਨੇ, ਬਹੁਤ ਵਧੀਆ ਕੁਆਲਿਟੀਆਂ ਨੇ, ਬਹੁਤ ਪੁਰਾਣੇ ਨੇ, ਉਹ ਦੇ ਰਹੇ ਨੇ। ਆਪਣਾ ਕੰਸੈਪਟ ਹੈਲਥ ਲਈ ਓ ਆ ਲੋਕਾਂ ਦੀ, ਵੀ ਜਿੱਦਾਂ ਸਿਆਣੇ ਇਹ ਚੀਜ਼ ਨੂੰ ਸਿਆਣੇ ਖਾ ਸਕਦੇ ਨੇ, ਸਿਆਣਿਆਂ ਲਈ ਬਹੁਤ ਵਧੀਆ।
ਹੂੰ
ਅਤੇ ਜੋ ਫੈਮਿਲੀ ਨੇ, ਫੈਮਿਲੀ ਵਾਲੇ ਨੇ ਜਾਂ ਬੀਬੀਆਂ ਨੇ ਜਾਂ ਭੈਣਾਂ ਨੇ ਘਰ ਬੈਠੇ, ਉਹ ਡਿਲੀਵਰੀ ਕਰਵਾ ਸਕਦੇ ਨੇ ਅਤੇ ਇੱਕ ਵਾਰ ਟੇਸਟ ਜ਼ਰੂਰ ਕਰਨ। ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹਨਾਂ ਨੂੰ ਫਿਰ ਕਿਤੇ ਹੋਰ ਪਾਸੇ ਜਾਣ ਦੀ ਲੋੜ ਪੈਣੀ ਆ, ਉਹ ਜ਼ਰੂਰ ਪੱਕਾ ਕਰੇਵਿੰਗ ਲੱਗਦੀ ਹੈ ਮੈਮ। ਇੱਥੇ ਨਾ ਸਾਡੇ ਸਾਹਮਣੇ ਸ਼ੋਪ ਆ ਸਲੂਨ ਦੀ, ਉਹ ਬੋਲਦੇ ਸੀ, ਉਹ ਕਹਿੰਦੇ ਵੀਰੇ ਕਰੇਵਿੰਗ ਲੱਗਦੀ ਹੈ, ਮੈਂ ਰੋਟੀ ਖਾਧੀ 4 ਵਜੇ, ਮੈਨੂੰ ਕਰੇਵਿੰਗ ਲੱਗੀ ਵੀ ਮੈਂ ਸੈਲਡ ਖਾਵਾਂ।
ਹੂੰ
ਉਹਦਾ ਪੱਕਾ ਸੈਲਡ ਆ ਮੈਮ, ਉਹਨੇ ਖਾਣਾ ਹੀ ਖਾਣਾ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਤਾਂ ਮਤਲਬ ਬਜ਼ੁਰਗ ਵੀ ਕਾਫੀ ਮਿਲਦੇ ਹੋਣੇ ਆ?
ਹਾਂਜੀ ਹਾਂਜੀ ਮੈਮ, ਬਜ਼ੁਰਗ ਵੀ ਕਾਫੀ ਸਾਰੇ ਜੁੜੇ ਹੋਏ ਨੇ ਜੀ।
ਅਤੇ ਜੂਸ ਵਗੈਰਾ ਮੈਮ ਟਰਾਈ ਕਰਦੇ ਨੇ ਉਹ ਜਿਵੇਂ ਫਰੂਟ ਆ ਨਾ, ਉਹ ਫਰੂਟ ਚਾਟ ਖਾਂਦੇ ਨੇ ਜ਼ਿਆਦਾ ਮੈਮ ਜਿਹੜੇ ਬਜ਼ੁਰਗ ਨੇ, ਕਿਉਂਕਿ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਨੇ, ਕਿਸੇ ਦੀ ਫੈਮਿਲੀ ਮੈਂਬਰ ਬਾਹਰ ਨੇ, ਬੱਚੇ ਬਾਹਰ ਨੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਹੈ ਨਾ ਵੀ ਨਹੀਂ ਕਰ ਪਾਉਂਦੇ ਹੈਗੇ, ਉਹਨਾਂ ਨੂੰ ਇੱਥੇ ਇੱਕ ਸੌਖਾ ਪਲੈਟਫਾਰਮ ਮਿਲ ਗਿਆ।
ਹੂੰ ਹੂੰ ਆਨਲਾਈਨ ਆਰਡਰ ਵੀ ਹੁੰਦਾ?
ਔਨਲਾਈਨ ਔਡਰ ਵੀ ਹੈਗਾ, ਹਾਂਜੀ ਹਾਂਜੀ ਮੈਮ। ਬਾਕੀ ਡਿਲੀਵਰੀ ਵਗੈਰਾ ਨੰਬਰ ਦਿੱਤਾ ਹੋਇਆ ਸ਼ੋਪ ਦਾ ਮੈਮ, ਕਾਲ ਕਰਕੇ ਮਿਨੀਮਮ ਔਡਰ ਰੱਖਿਆ ਹੋਇਆ, ਡਿਲੀਵਰੀ ਫਰੀ ਹੋ ਜਾਂਦੀ ਹੈ ਜੀ।
ਜੇ ਤੁਹਾਡੇ ਤੱਕ ਕਿਸੇ ਨੇ ਪਹੁੰਚਣਾ ਹੋਵੇ ਤੇ ਪੂਰਾ ਆਪਣਾ ਕੰਟੈਕਟ ਦੱਸ ਦਿਓ, ਕਿੱਥੇ ਕਿੱਥੇ ਹੋ ਉਹ ਚੀਜ਼ਾਂ, ਕਿਉਂਕਿ ਸਾਰਿਆਂ ਨੂੰ ਪਤਾ ਚੱਲਣਾ ਚਾਹੀਦਾ ਹੈ ਕਿ ਸਰਹੰਦ ਦੇ ਵਿੱਚ ਫਰੂਟ ਵਿਲਾ ਖੁੱਲ੍ਹਿਆ ਹੈ ਤੇ ਪਹਿਲੀ ਵਾਰ ਕੁਝ ਸਪੈਸ਼ਲ ਆਉਣ ਲੱਗਿਆ ਇਸ ਵਾਰ।
ਹਾਂਜੀ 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 ਹਾਂਜੀ। ਅਤੇ ਮੈਮ ਇਹ ਨਾ ਆਪਣੇ ਜਦੋਂ ਆਪਾਂ GT main road ਤੋਂ ਜੋ ਆਪਣਾ ਗੁਰਦੁਆਰਾ ਸਾਹਿਬ ਨੂੰ ਰੋਡ ਜਾਂਦਾ, ਜੋਤੀ ਸਰੂਪ ਸਾਹਿਬ ਨੂੰ ਜਾਂਦੇ ਹਾਂ ਅਤੇ ਉੱਥੇ ਰਸਤੇ ਦੇ ਵਿੱਚ ਖੰਡਾ ਚੌਂਕ ਆਉਂਦਾ, ਉਹਦੇ ਤੋਂ right side ma'am city centre market ਆ ਇਸ ਟਾਈਮ ਦਾ ਫਤਿਹਗੜ੍ਹ ਸਾਹਿਬ ਦਾ ਪੋਰਸ਼ ਏਰੀਆ, ਅਤੇ ਉੱਥੇ ਵਾਹਵਾ ਸਾਰੇ ਕੈਫੇ ਬਣੇ ਹੋਏ ਨੇ, ਬਹੁਤ ਸਾਰੇ ਇੰਸਟੀਟਿਊਟ ਨੇ ਮੈਮ।
ਹੂੰ
ਉਹ ਮਾਰਕੀਟ ਦੇ ਵਿੱਚ ਆਪਣਾ ਪਿੰਕ ਕਿਊਨ ਦੀ ਬੈਕ ਸਾਈਡ ਕੈਫੇ ਆ ਫਰੂਟ ਵਿਲਾ ਮੈਮ। ਅਤੇ ਮੈਮ ਆਪਣੀ ਸ਼ੋਪ ਦਾ ਨੰਬਰ ਹੈਗਾ 9815356296।
ਜੀ।
ਹਾਂਜੀ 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 ਬਿਲਕੁਲ।
ਸੋ ਵੀਰੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਬਹੁਤ ਸਾਰੀਆਂ ਬਲੈਸਿੰਗ ਵੀ ਨੇ ਕਿ ਰੱਬ ਤੁਹਾਨੂੰ ਤਰੱਕੀ ਬਖਸ਼ੇ।
ਹਾਂਜੀ ਹਾਂਜੀ।
ਸੋ ਤੁਹਾਨੂੰ ਵੀਰੇ ਨੇ ਦੱਸ ਹੀ ਦਿੱਤਾ ਹੈ ਕਿ ਵੀ ਕੀ ਕੁਝ ਸਪੈਸ਼ਲ ਜਿਹੜਾ ਫਰੂਟ ਵਿਲਾ ਦੇ ਵਿੱਚ ਦੇਖਣ ਨੂੰ ਮਿਲੇਗਾ। ਤੁਸੀਂ ਵੀ ਆਪਣੀ ਜਿਹੜਾ ਕਿ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਵਾਰ ਜ਼ਰੂਰ ਆਓ ਤੇ ਟਰਾਈ ਕਰਕੇ ਦੇਖੋ। ਤੇ ਜਿਸ ਤਰ੍ਹਾਂ ਵੀਰੇ ਨੇ ਕਿਹਾ ਹੀ ਆ ਕਿ ਵੀ ਜੇ ਤੁਸੀਂ ਇੱਕ ਵਾਰ ਟੇਸਟ ਕਰੋਗੇ ਤਾਂ ਤੁਸੀਂ ਮੁੜ ਕੇ ਬਾਰ-ਬਾਰ ਆਪ ਮੰਗੋਗੇ। ਤਾਂ ਸਾਰਿਆਂ ਨੂੰ ਇਹ ਅਪੀਲ ਵੀ ਹੈ, ਰਿਕੁਐਸਟ ਵੀ ਹੈ ਕਿ ਤੁਸੀਂ ਇੱਕ ਵਾਰ ਫਰੂਟ ਵਿਲਾ ਜ਼ਰੂਰ ਆਓ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।